ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਮੈਂ ਤੁਹਾਨੂੰ ਆਰਮੀ ਮੋਰਚੇ ਦਿਖਾਉਂਦਾ ਹੂੰ। ਦੇਖੋ, ਵੇਖੋ ਆਰਮੀ ਵਾਲੇ ਮੋਰਚੇ। ਇਹ ਪਿੰਡ ਬਲੇਲ ਕਿਆਂ ਮਿੱਡਾ ਦੇ ਕੋਲ ਮੋਰਚੇ ਆਉਂਦੇ ਹਨ। ਦੇਖੋ ਫੌਜੀਆਂ ਨੇ, ਫੌਜੀ ਵਾਲੇ ਆਰਮੀ ਨੇ, ਦੇਖੋ ਕਿੱਡੇ ਵਧੀਆ ਮੋਰਚੇ ਬਣਾਏ ਹੈਗੇ। ਆਪਦੀ ਪੂਰੀ ਸੁਰੱਖਿਆ ਕਰ ਰਹੇ ਨੇ ਫੌਜੀ। ਕਦੇ ਵੀ ਜੰਗ ਲੱਗ ਸਕਦਾ ਹੈ। ਆਰਮੀ ਵਾਲੇ ਫੌਜੀਆਂ ਦੇ ਮੋਰਚੇ, ਆਰਮੀ ਦੇ ਮੋਰਚੇ, ਆਰਮੀ ਦੇ ਮੋਰਚੇ, ਕਿੱਡੇ ਖੂਬਸੂਰਤ ਮੋਰਚੇ ਹਨ। ਇਹ ਰੋਡ ਮਿੱਡਾ ਰੋਡ ਨੂੰ ਜਾਂਦਾ ਹੈ, ਪਰ ਅਸੀਂ ਨਹਿਰ ਦੇ ਨਾਲ ਨਾਲ ਜਾਣਾ ਹੈ, ਜੋ ਤੁਹਾਨੂੰ ਮੋਰਚੇ ਦਿਖਾਉਣੇ ਹਨ। ਆਹ ਦੇਖੋ ਕਿੱਡਾ ਸੋਹਣਾ ਮੋਰਚਾ। ਇਹ ਉਹਨਾਂ ਆਰਮੀ ਵਾਲਿਆਂ ਨੇ ਆਪਦਾ ਟਾਵਰ ਬਣਾਇਆ ਹੈ। ਆਰਮੀ ਵਾਲੇ ਮੋਰਚੇ। ਆਰਮੀ ਦੇ ਮੋਰਚੇ, ਫੌਜ ਆਰਮੀ ਦੇ ਮੋਰਚੇ। ਤੇ ਮੋਰਚੇ 50-50 ਫੁੱਟ ਦੇ ਮੋਰਚੇ ਬਣੇ ਹੋਏ ਹਨ। ਦੇਖੋ ਕਿ ਗਿਰ ਨਾ ਪਾਈਏ ਮੋਟਰਸਾਈਕਲ ਤੋਂ। ਇਹ ਮੋਰਚੇ 50-50 ਫੁੱਟ ਦੇ ਏਰੀਏ ਤੇ ਬਣੇ ਹੋਏ ਹਨ ਮੋਰਚੇ।
ਆ ਕੁੱਕੜ ਹੈ।
ਇਹ ਮਿੱਡਾ ਰੋਡ ਦੀ ਪੱਟੀ ਹੈ ਤੇ ਨਾਲ ਨਾਲ ਫੌਜੀਆਂ ਦੇ ਮੋਰਚੇ ਹਨ। ਮੌਸਮ ਵੀ ਬਹੁਤ ਖੂਬਸੂਰਤ।